ਠੀਕ ਸਹੀ ਆਵੇ ਤੇ ਤਾਂ ਸਾਡਾ ਐਕਸ਼ਨ ਜਿਹੜਾ ਉਹ ਦਰੁਸਤ ਹੁੰਦਾ ਹੈ, ਜੇ ਮੀਡੀਆ 'ਚ ਸਹੀ ਉਹਦੀ ਦਿੱਖ ਜਾਂਦੀ ਆ। ਇਸ ਕਰਕੇ ਮੀਟਿੰਗ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ! ਮੋਦੀ ਜੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਇਹਨਾਂ ਸਾਮਰਾਜੀਆਂ ਸਰਕਾਰਾਂ ਨੂੰ ਦਫਾ ਕਰੋ, ਨੂੰ ਦਫਾ ਕਰੋ, ਦਫਾ ਕਰੋ! ਇਹਨਾਂ ਸਰਕਾਰਾਂ ਨੂੰ ਚੱਲਦਾ ਕਰੋ, ਚੱਲਦਾ ਕਰੋ, ਚੱਲਦਾ ਕਰੋ! ਕਿਸਾਨ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਅਸੀਂ ਖੜੇ ਹਾਂ ਪਟਿਆਲਾ ਡੀਸੀ ਦਫਤਰ ਦੇ ਬਾਹਰ। ਅੱਜ ਸਾਂਝੀਆਂ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ। ਮੋਦੀ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਪੁਤਲੇ ਫੂਕੇ ਗਏ ਨੇ। ਸਾਡੇ ਨਾਲ ਨੇ ਕਿਸਾਨ ਯੂਨੀਅਨ ਡਕੌਂਦਾ ਜਥੇਬੰਦੀ ਪਟਿਆਲਾ ਜ਼ਿਲ੍ਹੇ ਦੇ ਕਿਸਾਨ ਆਗੂ। ਆਓ ਕਰਦੇ ਹਾਂ ਕਿਸਾਨ ਆਗੂਆਂ ਨਾਲ ਗੱਲਬਾਤ। ਸਾਡੇ ਨਾਲ ਨੇ ਜਗਮੇਲ ਸਿੰਘ ਸੁੱਦੇਵਾਲ। ਸੁੱਦੇਵਾਲ ਸਾਹਿਬ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਕੀ ਕੀ ਰੱਖਿਆ ਗਿਆ ਸੀ ਪ੍ਰੋਗਰਾਮ ਜੀ?
ਅੱਜ ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੇਸ਼ ਭਰ ਦੇ ਵਿੱਚ ਮੋਦੀ ਤੇ ਟਰੰਪ ਦਾ ਪੁਤਲੇ ਫੂਕੇ ਗਏ ਨੇ। ਕਾਰਨ ਇਹਦਾ ਸਾਫ਼ ਹੈ ਵੀ ਮੋਦੀ ਵੱਲੋਂ ਟਰੰਪ ਸਰਕਾਰ ਦੇ ਹੇਠਾਂ ਆ ਕੇ ਜੋ ਪਿੱਛੇ ਸਮਝੌਤੇ ਕੀਤੇ ਗਏ ਨੇ, ਉਹ ਦੇਸ਼ ਧਰੋਹੀ ਸਾਬਤ ਹੋਏ ਨੇ, ਦੇਸ਼ ਵਿਰੋਧੀ ਸਾਬਤ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਕਿਸਾਨਾਂ ਨੂੰ ਇਸ ਗੱਲ ਦਾ ਡਰ ਹੈ ਵੀ ਅਮਰੀਕਾ ਸਰਕਾਰ ਦੇ ਦਬਾਅ ਥੱਲੇ ਆ ਕੇ ਵੀ ਖੇਤੀਬਾੜੀ, ਪੋਲਟਰੀ ਧੰਦਾ ਜਾਂ ਡੈਰੀ ਧੰਦਾ, ਵੀ ਇਹ ਜਿਹੜੇ ਮੁਕਤ ਵਪਾਰ ਸਮਝੌਤੇ ਤੇ ਦਸਤਖਤ ਕਰਨ ਨੂੰ ਚਾਹੁੰਦੀਆਂ ਨੇ ਦੋਨੇ ਸਰਕਾਰਾਂ, ਤੇ ਇਹ ਨਹੀਂ ਹੋਣਾ ਚਾਹੀਦਾ। ਕਿਉਂ ਇਹੋ ਜਿਹੇ ਸਮਝੌਤੇ ਦੋ ਹਜ਼ਾਰ ਅਮਰੀਕਾ ਦੇ ਦੇਸ਼ਾਂ ਨੇ ਜਦੋਂ ਇਹ ਸਮਝੌਤੇ ਤਾਂ ਮੈਕਸੀਕੋ ਵਰਗਾ ਜਿਹੜਾ ਗਰੀਬ ਦੇਸ਼ ਸੀ ਤੇ ਅਮਰੀਕਾ ਦੀਆਂ ਜਿਹੜੀਆਂ ਝਾੜਵੀਆਂ ਨੀਤੀਆਂ ਨੇ ਉਹਦੇ ਮੂਹਰੇ ਨਹੀਂ ਟਿਕ ਸਕਿਆ, ਤੇ ਉਹ ਸਮੇਂ ਵੀ ਉੱਥੇ ਤੇਰਾਂ ਲੱਖ ਕਿਸਾਨ ਤੇ ਖੇਤੀ ਧੰਦੇ ਤੋਂ ਇੱਕ ਲੱਖ ਤੋਂ ਬਾਹਰ ਹੋ ਚੁੱਕੇ ਆ। ਸੋ ਇਸ ਕਰਕੇ ਇੱਥੋਂ ਦੀਆਂ ਕਿਸਾਨ ਧਿਰਾਂ ਇਸ ਗੱਲ ਨੂੰ ਸੋਚਦੀਆਂ ਨੇ ਵੀ ਜੇ ਅਮਰੀਕਾ ਨਾਲ ਮੁਕਤ ਵਪਾਰ ਸਮਝੌਤੇ ਦੇ ਵਿੱਚ ਸਾਡੀ ਖੇਤੀਬਾੜੀ ਆਉਂਦੀ ਹੈ ਤੇ ਸਾਡੇ ਪੋਲਟਰੀ ਫਾਰਮ ਆਉਂਦੇ ਨੇ, ਸਾਡੇ ਡੈਰੀ ਧੰਦੇ ਆਉਂਦੇ ਨੇ, ਤਾਂ ਅਸੀਂ ਉਹਨਾਂ ਲੋਕਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਤੇ ਇੱਥੋਂ ਦਾ ਕਿਸਾਨ ਆ ਜਿਹੜਾ ਇਹ ਲੁੱਟਿਆ ਜਾਊਗਾ, ਪੁੱਟਿਆ ਜਾਊਗਾ, ਤਬਾਹ ਹੋ ਜਾਊਗਾ। ਸੋ ਇਸ ਕਰਕੇ ਜਿਹੜੇ ਇਹਨਾਂ ਦੇ ਪੁਤਲੇ ਵਿਰੋਧ ਵਿੱਚ ਫੂਕੇ ਗਏ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੀਤੀਆਂ ਨੂੰ ਲੈ ਕੇ ਲੋਕਾਂ ਨੂੰ ਵੱਡੇ ਪੱਧਰ ਤੇ ਸੱਦੇ ਦਿੱਤੇ ਜਾਣਗੇ। ਖਾਸ ਕਰਕੇ ਚੌਵੀ ਤਰੀਕ ਨੂੰ ਆਉਣ ਵਾਲੇ ਮਹੀਨੇ, ਐਸੇ ਮਹੀਨੇ 'ਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਮਰਾਲਾ ਵਿਖੇ ਇੱਕ ਵੱਡੀ ਕਿਸਾਨ ਮਹਾਂਪੰਚਾਇਤ।
ਕੀਤੀ ਜਾ ਰਹੀ ਹੈ ਤੇ ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ ਵਿੱਚ ਲੋਕ ਸ਼ਾਮਲ ਹੋਣਗੇ ਤੇ ਇੱਥੋਂ ਦੇ ਹਾਕਮਾਂ ਨੂੰ ਚੈਲੰਜ ਵੀ ਕਰਨਗੇ ਵੀ ਅਸੀਂ ਜੋ ਤੁਹਾਡੀਆਂ ਮਾੜੀਆਂ ਪਾਲਿਸੀਆਂ ਨੇ ਇਹਨਾਂ ਨੂੰ ਪ੍ਰਵਾਨ ਨਹੀਂ ਕਰਾਂਗੇ।
ਇਹ ਸੁੱਦੋਵਾਲ ਸਾਹਿਬ, ਜਿਹੜਾ ਅੱਜ ਪਟਿਆਲੇ ਪ੍ਰੋਗਰਾਮ ਰੱਖਿਆ ਗਿਆ ਸੀ ਸਾਂਝੀਆਂ ਕਿਸਾਨ ਜਥੇਬੰਦੀਆਂ ਤੇ ਬੀਕੇਯੂ ਡਕੌਂਦਾ ਦੇ ਕਿਸਾਨਾਂ ਦੇ ਨਾਲ, ਇਹ ਅ, ਪੰਜਾਬ ਦੇ ਵਿੱਚ ਕਿੱਥੇ ਕਿੱਥੇ ਰੱਖਿਆ ਗਿਆ ਅੱਜ ਦਾ ਪ੍ਰੋਗਰਾਮ ਜੀ ਇਹ?
ਵੀ ਇਹ ਜਿਹੜਾ ਅੱਜ ਵਾਲੇ ਪ੍ਰੋਗਰਾਮ ਨੇ ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦੇਸ਼ ਭਰ ਦੇ ਵਿੱਚ ਹੋਏ ਨੇ, ਇਕੱਲੇ ਪੰਜਾਬ ਦੇ ਵਿੱਚ ਨਹੀਂ।
ਇਹ ਅ, ਜਿਹੜਾ ਸੁੱਦੋਵਾਲ ਸਾਹਿਬ ਚੌਵੀ ਤਰੀਕ ਦਾ ਤੁਸੀਂ ਦੱਸਿਆ ਪ੍ਰੋਗਰਾਮ, ਇਹ ਬੀਕੇਯੂ ਡਕੌਂਦਾ ਦਾ ਜਾਂ ਕਿਵੇਂ ਹੈਗਾ, ਕਿ ਕਿਹਨਾਂ ਵੱਲੋਂ ਰੱਖਿਆ ਗਿਆ ਜੀ?
ਨਹੀਂ ਨਹੀਂ, ਉਹ ਸਮਰਾਲੇ ਜਿਹੜੀ ਮਹਾਰੈਲੀ ਹੈ ਉਹ ਵੀ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਹੋ ਰਹੀ ਹੈ। ਖਾਸ ਕਰਕੇ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਜਿਹੜੀ ਹੈ, ਪਾਲਿਸੀ ਹੈ, ਲਿਆਂਦੀ ਜਾ ਰਹੀ ਹੈ ਜਿਹੜੀ, ਤੇ ਉਹਦੇ ਤੇ ਇਸ ਲੋਕਾਂ ਨੂੰ ਲਾਮਬੰਦ ਕੀਤਾ ਜਾਊਗਾ ਤੇ ਉਹਦੇ ਵਿਰੋਧ ਵਿੱਚ ਹੋ ਰਹੀ ਹੈ ਇਹ।
ਇਹ ਲੈਂਡ ਪੂਲਿੰਗ ਦੀ ਜਿਵੇਂ ਗੱਲ ਉੱਠੀ, ਇਹ ਕਾਨੂੰਨ ਵਾਪਸ ਲਿਆ ਜਾਂ ਕਿਵੇਂ? ਕੋਈ ਕ- ਤੁਹਾਨੂੰ ਕਿਸਾਨ ਆਗੂਆਂ ਨੂੰ ਕੋਈ ਆਇਆ ਹੋਣਾ ਕੋਈ ਮੈਸੇਜ?
ਦੇਖੋ, ਜਿਹੜਾ ਉਹ ਲੈਟਰ ਹੈ ਕਿਸੇ ਅਫਸਰ ਦੇ, ਉਹਦੇ ਤੇ ਚਾਰ ਲਾਈਨਾਂ ਲਿਖੀਆਂ ਵੀਆਂ ਨੇ। ਕਿਸਾਨ ਜਥੇਬੰਦੀਆਂ ਉਹਦੇ ਤੇ ਨਹੀਂ ਸਹਿਮਤ ਹੈਗੀਆਂ ਤੇ ਅਸੀਂ ਇਹ ਗੱਲ ਚਾਹੁੰਦੇ ਹਾਂ ਵੀ ਜਿਵੇਂ ਇਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਇਹਨਾਂ ਨੂੰ ਬਾਹਰ ਕਰਨ ਦਾ, ਜਿੰਨਾ ਚਿਰ ਤੱਕ ਇਹ ਨੋਟੀਫਿਕੇਸ਼ਨ ਵਿਧਾਨ ਸਭਾ ਦੇ ਵਿੱਚ ਰੱਦ ਨਹੀਂ ਹੁੰਦਾ ਤੇ ਓਨਾ ਚਿਰ ਸਾਨੂੰ ਇਸ ਗੱਲ ਤੇ ਕੋਈ ਯਕੀਨ ਨਹੀਂ ਹੈਗਾ। ਸਾਡੀ ਇਸ ਮੁੱਦੇ ਤੇ ਜਿਹੜੀ ਲੜਾਈ ਹੈ, ਸਾਡੀ ਜੰਗ ਆ ਜਿਹੜੀ, ਉਹ ਸਰਕਾਰ ਦੇ ਖਿਲਾਫ ਜਾਰੀ ਰਹੂ।
ਸੁੱਦੋਵਾਲ ਸਾਹਿਬ, ਅੱਜ ਤਕਰੀਬਨ ਪਟਿਆਲਾ ਜ਼ਿਲ੍ਹੇ ਦੇ ਕਿਸਾਨ ਆਗੂ ਬੀਕੇਯੂ ਡਕੌਂਦਾ ਦੇ ਪਹੁੰਚੇ ਹੋਏ ਨੇ, ਕੋਈ ਕਿਸਾਨ ਭਰਾਵਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ?
ਦੇਖੋ, ਮੈਸੇਜ ਤਾਂ ਹੁਣ ਇੱਕੋ ਹੈ ਵੀ ਜੇ ਜ਼ਮੀਨਾਂ ਬਚਾਉਣੀਆਂ ਨੇ, ਆਪਣੇ ਪਾਣੀ ਬਚਾਉਣੇ ਨੇ, ਤਾਂ ਇੱਥੋਂ ਦੀਆਂ ਦਲਾਲ ਸਿਆਸੀ ਪਾਰਟੀਆਂ ਨੇ ਜਿਹੜੀਆਂ, ਇੱਕ ਤਾਂ ਸਾਨੂੰ ਉਹਨਾਂ ਦਾ ਖਹਿੜਾ ਛੱਡਣਾ ਪਊਗਾ ਤੇ ਉਹਨਾਂ ਤੋਂ ਪਰਾਂ ਹੋਣਾ ਪਊ। ਕਿਉਂ ਜਦੋਂ ਜਦੋਂ ਵੀ ਇੱਥੇ ਇਲੈਕਸ਼ਨ ਹੁੰਦੀ ਆਈ ਹੈ ਤੇ ਛੇ ਕੁ ਮਹੀਨੇ ਬਾਅਦ ਸਾਨੂੰ ਮਹਿਸੂਸ ਹੁੰਦਾ ਵੀ ਐਤਕੀ ਸਾਡੇ ਨਾਲ ਫੇਰ ਠੱਗੀ ਲੱਗੀ। ਵੀ ਸਿਆਸੀ ਪਾਰਟੀਆਂ ਪੰਜਾਬ ਦੇ ਜਿਹੜੇ ਭਖਵੇਂ ਮੁੱਦੇ ਨੇ ਇਹਨਾਂ ਤੇ ਸਿਰਫ ਤੇ ਸਿਰਫ ਇੱਕ ਸਿਆਸੀ ਰੋਟੀਆਂ ਸੇਕ ਰਹੀਆਂ ਨੇ ਤੇ ਇਹਨਾਂ ਦੀ ਜਿਹੜੀ ਅੱਖ ਹੈ ਉਹ ਸਿਰਫ ਤੇ ਸਿਰਫ ਕੁਰਸੀ ਤੇ ਹੈ। ਵੀ ਲੋਕਾਂ ਨੂੰ ਵੱਡੀਆਂ ਲੋਕ ਲਹਿਰਾਂ ਨਾਲ ਜੁੜਨਾ ਪਊਗਾ, ਇਹਨਾਂ ਦੇ ਅੰਗ ਸੰਗ ਹੋਣਾ ਪਊਗਾ ਤੇ ਸੰਘਰਸ਼ਾਂ ਤੋਂ ਬਿਨਾਂ ਇਸ ਮੁੱਦਿਆਂ ਤੇ ਕੋਈ ਪ੍ਰਾਪਤੀ ਹੋਣੀ ਅਸੰਭਵ ਹੈ। ਸੋ ਲੋਕਾਂ ਨੂੰ ਅਪੀਲ ਹੈ, ਖਾਸ ਕਰਕੇ ਸਾਰੇ ਤਬਕੇ ਦੇ ਲੋਕਾਂ ਨੂੰ, ਕਿ ਜੋ ਲੈਂਡ ਪੂਲਿੰਗ ਦੀ ਪਾਲਿਸੀ ਹੈ ਇਹ ਇਕੱਲੇ ਕਿਸਾਨਾਂ ਨੂੰ ਤਬਾਹ ਨਹੀਂ ਕਰੂਗੀ, ਇਹ ਪਿੰਡਾਂ ਦੇ ਪਿੰਡ ਉੱਜੜਨਗੇ ਇਹਦੇ ਵਿੱਚ, ਤੇ ਪਿੰਡਾਂ ਦੇ ਵਿੱਚ ਛੋਟੇ ਦੁਕਾਨਦਾਰ ਵੀ ਬੈਠੇ ਨੇ ਤੇ ਸਾਡੇ ਦਲਿਤ ਭਾਈਚਾਰਾ ਵੀ ਬੈਠਾ ਹੈ ਤੇ ਵੱਖ-ਵੱਖ ਤਰ੍ਹਾਂ ਦੇ ਲੋਕ ਬੈਠੇ ਨੇ। ਤੇ ਜਦੋਂ ਇੱਕ ਪਿੰਡੇ ਉੱਜੜ ਗਿਆ ਤੇ ਫਿਰ ਇੱਕ ਨਹੀਂ ਕਿਹਾ ਜਾਣਾ ਵੀ ਇਹ ਇਕੱਲੇ ਕਿਸਾਨਾਂ ਦਾ ਮਸਲਾ ਹੈ, ਇਹ ਸਮੂਹ ਲੋਕਾਂ ਦਾ ਮਸਲੇ ਨੇ, ਸਮੂਹ ਲੋਕਾਂ ਦੀਆਂ ਮੰਗਾਂ ਨੇ, ਸਾਰੇ ਲੋਕਾਂ ਦੇ ਭਾਈਚਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਊਗੀ। ਸੋ ਇਹੀ ਲੋਕਾਂ ਨੂੰ ਅਪੀਲ ਹੈ।
ਸਾਡੇ ਨਾਲ ਨੇ ਹਰਭਗਵਾਨ ਸਿੰਘ ਖੇੜੀ ਮਾਨੀਆਂ, ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ। ਅ, ਪ੍ਰਧਾਨ ਸਾਹਿਬ, ਅੱਜ ਜਿਹੜਾ ਇਹ ਅ, ਮਤਲਬ ਅ, ਉਰੇ ਇਕੱਠ ਰੱਖਿਆ ਗਿਆ ਸੀਗਾ, ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਦਾ ਸੀ?
ਅੱਜ ਇੱਥੇ ਇਕੱਠ ਹੈਗਾ ਵੀ ਚਾਰ ਜਥੇਬੰਦੀਆਂ ਦਾ, ਡਕੌਂਦਾ ਔਰ ਉਗਰਾਹਾਂ, ਸਾਦੀਪੁਰ, ਇੱਕ ਹੋਰ ਕਿਰਤੀ ਕਿਸਾਨ, ਚਾਰ ਯੂਨੀਅਨ ਦਾ ਇਕੱਠ।
ਸਾਂਝੀਆਂ ਕਿਸਾਨ ਜਥੇਬੰਦੀਆਂ ਦਾ।
ਹਾਂ, ਸਾਂਝੀਆਂ ਦਾ। ਇਹ ਸਾਂਝੀਆਂ ਕਿਸਾਨ ਜਥੇਬੰਦੀਆਂ ਦਾ ਉਰੇ ਪੁਤਲਾ ਫੂਕਿਆ ਮੋਦੀ ਦਾ ਔਰ ਟਰੰਪ ਦਾ। ਇਹ ਜਿਹੜਾ ਵਪਾਰ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਗੱਲਾਂ ਹੋ ਰਹੀਆਂ ਨੇ, ਇਹ ਹੁਣ ਸਾਰਿਆਂ ਨੂੰ ਜਾਗਰੂਕ ਹੋਣਾ ਪਊਗਾ।
ਬੀਕੇਯੂ ਡਕੌਂਦਾ ਦੀ ਮੀਟਿੰਗ ਵੀ ਹੋਈ ਹੈ, ਉਹ ਮੀਟਿੰਗ 'ਚ ਕੀ ਫੈਸਲਾ ਲਿਆ ਗਿਆ?
ਬੀਕੇਯੂ ਡਕੌਂਦਾ ਦੀ ਮੀਟਿੰਗ ਦੇ ਵਿੱਚ ਫੈਸਲਾ ਇਹ ਹੋਇਆ ਵੀ ਚੌਵੀ ਤਰੀਕ ਨੂੰ ਮਹਾਂ ਪੰਚਾਇਤ ਹੋ ਰਹੀ ਹੈ ਸਮਰਾਲੇ, ਉੱਥੇ ਸਾਰਿਆਂ ਨੂੰ ਪਹੁੰਚਣ ਦੀ ਬੇਨਤੀ ਕਰੀ ਹੈ। ਆਪਣੇ ਆਪਣੇ ਪਿੰਡਾਂ ਦੀਆਂ ਡਿਊਟੀਆਂ ਲਾਈਆਂ ਨੇ, ਸਾਰੇ ਵਰਕਰਾਂ ਨੂੰ ਇਕੱਠੇ ਕਰਕੇ ਉਰੇ ਕਿਹਾ ਉਹਨਾਂ ਨੂੰ ਵੀ ਤੁਸੀਂ ਆਪਣੇ ਆਪਣੇ ਬੰਦੇ ਸਾਰੇ ਲੈ ਲੈ ਕੇ ਚੱਲਣੇ ਨੇ। ਬਾਕੀ ਹੋਰ ਸਾਰੇ ਵੀਰਾਂ ਨੂੰ ਜਾਣ ਪਹੁੰਚਣਾ ਚਾਹੀਦਾ ਉੱਥੇ ਵੀ ਸਾਰੀ ਦੁਨੀਆ ਦੇ ਇਕੱਠਾ ਉੱਥੇ।
ਤੇ ਸਾਡੇ ਨਾਲ ਨੇ ਬਲਾਕ ਸਮਾਣਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਫਤਿਹ ਮਾਜਰੀ। ਫਤਿਹ ਮਾਜਰੀ ਸਾਹਿਬ, ਜਿਹੜਾ ਉਰੇ ਅੱਜ ਸਾਂਝੀਆਂ ਕਿਸਾਨ ਜਥੇਬੰਦੀ, ਕਿਹੜੇ ਕਿਹੜੇ ਜਥੇਬੰਦੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਜੀ?
ਇਹ ਅੱਜ ਉਰੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਨੂੰ ਕਾਲ ਸੀ ਜੀ, ਸਾਰੀਆਂ ਜਥੇਬੰਦੀਆਂ ਦੇ ਅੱਜ ਆਗੂ ਉਰੇ ਪਹੁੰਚੇ ਨੇ ਤੇ ਉਹ ਮੋਰਚੇ ਵੱਲੋਂ ਜਿਹੜਾ ਅੱਜ ਟਰੰਪ ਸਰਕਾਰ ਤੇ ਮੋਦੀ ਸਰਕਾਰ ਆ ਜਿਹੜੀ, ਇਹ ਦੋਨੇ ਹੀ ਰਲ ਮਿਲ ਕੇ ਪੰਜਾਬ ਤੇ ਆਪਣੇ ਟਰੈਪ ਲਾ ਰਹੇ ਨੇ, ਖੇਤੀ ਸੈਕਟਰ ਨੂੰ ਤਬਾਹ ਕਰਨਾ ਚਾਹੁੰਦੇ ਨੇ ਤੇ ਵਪਾਰੀ ਵਰਗ ਨੂੰ ਤਬਾਹ ਕਰਨ ਦੇ ਜਿਹੜੇ ਰਸਤੇ ਤੇ ਸਰਕਾਰਾਂ ਤੁਲੀਆਂ ਨੇ, ਉਹਦੇ ਅੱਜ ਸੰਬੰਧ ਵਿੱਚ ਸਾਡਾ ਉਰੇ ਡੀਸੀ ਦਫ਼ਤਰ ਅੱਗੇ ਇਹ ਰੋਸ ਮੁਜ਼ਾਹਰਾ ਤੇ ਅੱਜ ਤਾਂ ਪੁਤਲੇ ਫੂਕੇ ਗਏ ਨੇ ਟਰੰਪ ਤੇ ਮੋਦੀ ਸਰਕਾਰ ਦੇ।
ਬੀਕੇਯੂ ਡਕੌਂਦਾ ਦੇ ਕਿਸਾਨ ਕਿੱਥੋਂ ਕਿੱਥੋਂ ਪਹੁੰਚੇ ਅੱਜ?
ਅੱਜ ਸਾਰੀ ਬਲਾਕਾਂ ਦੇ ਪ੍ਰਧਾਨ ਤੇ ਜਿਵੇਂ ਤਕਰੀਬਨ ਸਾਡੇ ਛੇ ਸੱਤ ਬਲਾਕ ਪੈਂਦੇ ਨੇ ਪਟਿਆਲੇ ਜ਼ਿਲ੍ਹੇ ਦੇ, ਸਾਰੀ ਬਲਾਕਾਂ ਦੇ ਪ੍ਰਧਾਨ ਤੇ ਜ਼ਿਲ੍ਹੇ ਆਗੂ ਤੇ ਸਾਡੇ ਜੀ ਤੇ ਬਾਕੀ ਵੱਖੋ ਵੱਖ ਪਾਰਟੀਆਂ ਦੇ ਆਪਣਾ ਜਥੇਬੰਦੀਆਂ ਦੇ ਆਗੂ ਸਾਰੀ ਪਹੁੰਚੇ ਨੇ ਜੀ। ਤਕਰੀਬਨ ਸਾਰੇ ਪੰਜਾਬ 'ਚ ਕਾਲ ਤੀ ਅੱਜ ਜੀ, ਇਹ ਆਪਣੇ ਤੇਰਾਂ ਤਰੀਕ ਦੀ ਰੱਖੀ।
ਅੱਛਾ, ਤਕਰੀਬਨ ਸਾਰੇ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਸੀ?
ਹਾਂਜੀ ਹਾਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਸੀ ਇਹ ਅੱਜ ਤੇਰਾਂ ਵਾਲਾ ਉਹੀ ਪ੍ਰੋਗਰਾਮ ਅੱਜ ਅਸੀਂ ਇੱਥੇ ਡੀਸੀ ਆਫਿਸ ਪਟਿਆਲਾ ਵਿਖੇ ਕੀਤਾ ਜੀ।
ਤੇ ਇਹਦੇ ਨਾਲ ਇਹ ਬੀਕੇਯੂ ਡਕੌਂਦਾ ਦੀ ਮੀਟਿੰਗ ਵੀ ਹੋਈ ਆ, ਮੀਟਿੰਗ 'ਚ ਕੀ ਫੈਸਲਾ ਲਿਆ ਗਿਆ?
ਇਹ ਮੀਟਿੰਗ ਵੈਸੇ ਤਾਂ ਸਾਡੀ ਪੰਜ ਤਰੀਕ ਨੂੰ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਾਹਿਬ ਹੋ ਗਈ ਸੀ ਜ਼ਿਲ੍ਹੇ ਦੀ, ਤੇ ਅੱਜ ਫੇਰ ਮੀਟਿੰਗ ਕਰੀ ਹੈ ਵੀ ਜਿਹੜੇ ਸਾਨੂੰ ਜਾਣਾ ਜਿਵੇਂ ਆਪਣਾ ਚੌਵੀ ਤਰੀਕ ਦਾ ਰੱਖਿਆ ਨਾ ਜੀ ਆਪਣੀ ਮਹਾਂ ਪੰਚਾਇਤ ਸਮਰਾਲੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਇੱਕ ਤਾਂ ਇਹ ਲੈਂਡ ਪੂਲਿੰਗ ਜਿਹੜੀ ਭਗਵੰਤ ਮਾਨ ਸਰਕਾਰ ਲੈ ਕੇ ਆਈ ਸੀ, ਉਹਦੇ ਸੰਬੰਧ ਵਿੱਚ ਇਹ ਸਾਡੀ ਉੱਥੇ ਮਹਾਂ ਪੰਚਾਇਤ ਰੱਖੀ ਗਈ ਆ। ਇਹਦੇ ਵਿੱਚ ਨਵੇਂ ਪ੍ਰੋਗਰਾਮ ਜਿਵੇਂ ਲਿਖਣੇ ਨੇ, ਉਹ ਡਿਊਟੀਆਂ ਲਾਈਆਂ ਨੇ ਵੀ ਕਿਹੜੀ ਜਗ੍ਹਾ ਆਪਾਂ ਇਕੱਠੇ ਹੋਣਾ, ਕਿਹੜੇ ਸਾਧਨਾਂ ਤੇ ਕਿਵੇਂ ਜਾਣਾ, ਕਿੰਨੀਆਂ ਗੱਡੀਆਂ, ਕਿੰਨੇ ਕਿਸਾਨ ਜਾਣਗੇ, ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਕਿਹੜੀ ਜਗ੍ਹਾ ਤੇ ਇਕੱਠੇ ਹੋਣਾ, ਉਹ ਸੰਬੰਧ ਵਿੱਚ ਅਸੀਂ ਮੀਟਿੰਗ ਕਰੀ ਆ। ਤੇ ਗੱਡੀਆਂ ਦੇ ਉੱਪਰ ਪ੍ਰੋਪਰ ਸਾਡੇ ਸੂਬਾ ਆਗੂ ਦੀ ਫੋਟੋ ਲੱਗੀ ਹੋਣੀ ਚਾਹੀਦੀ ਤੇ ਸਟੀਕਰ ਲੱਗੇ ਹੋਣੇ ਚਾਹੀਦੇ ਨੇ। ਇਸ ਵਾਸਤੇ ਉਰੋਂ ਅੱਜ ਫੇਰ ਦੁਬਾਰਾ ਮੀਟਿੰਗ ਕੀਤੀ ਗਈ।
ਤੇ ਚੌਵੀ ਤਰੀਕ ਨੂੰ ਇੱਥੋਂ ਪਟਿਆਲੇ ਤੋਂ ਜਾ ਰਹੇ ਹੋ ਬੀਕੇਯੂ ਡਕੌਂਦਾ ਵੱਲੋਂ ਤੁਸੀਂ, ਮਤਲਬ ਕਿਵੇਂ ਕੀ ਕ- ਕਿਸਾਨਾਂ ਨੂੰ ਕਿਹਾ ਗਿਆ?
ਹਾਂਜੀ, ਪਟਿਆਲਾ ਕੀ ਪੂਰੇ ਪੰਜਾਬ ਚੋਂ ਜਾਣੀ ਜਾਣਗੇ ਸਾਰੇ ਕਿਸਾਨ ਜੀ, ਕਿਉਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ, ਕਿਹੜਾ ਇੱਕ ਜਥੇਬੰਦੀ ਦਾ ਮਸਲਾ ਇਹ, ਸਾਰੇ ਹੀ ਮੋਰਚੇ ਵੱਲੋਂ ਜਿਵੇਂ ਵੀ ਸਾਨੂੰ ਕਾਲ ਆਈ ਆ ਇਕੱਠੇ ਹੋਣਾ ਆਪੋ ਆਪਣੇ ਵਹੀਕਲਾਂ ਤੇ ਸਾਧਨਾਂ ਤੇ ਬੱਸਾਂ ਰਾਹੀਂ ਇੱਕ ਜਗ੍ਹਾ ਇਕੱਠੇ ਹੋ ਕੇ, ਜਿਵੇਂ ਪਟਿਆਲਾ ਜ਼ਿਲ੍ਹਾ ਹੋ ਗਿਆ, ਸੰਗਰੂਰ, ਬਾਕੀ ਸਾਰੇ ਜ਼ਿਲ੍ਹੇ ਨੇ ਜੀ, ਵਾਢਾ ਲਾ ਕੇ ਕਿਸਾਨ ਪਹੁੰਚਣਗੇ।
ਤੇ ਖੇੜੀ ਮੰਨੀਆਂ ਸਾਹਿਬ, ਅਹ, ਜਾਂਦੇ ਕਿਸਾਨਾਂ ਨੂੰ ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਕਿਸਾਨਾਂ ਨੂੰ ਵੀ ਇਹੀ ਹੈ, ਬਾਕੀ ਆਮ ਜਨਤਾ, ਦੁਕਾਨਦਾਰਾਂ ਨੂੰ, ਵਪਾਰੀਆਂ ਨੂੰ, ਸਾਰਿਆਂ ਨੂੰ ਇੱਕੋ ਮੈਸੇਜ ਹੈ ਵੀ ਤੁਸੀਂ ਸਾਰੇ ਉੱਥੇ ਪਹੁੰਚੋ। ਜੇ ਕਿਸਾਨੀ ਖਤਮ ਹੋ ਗਈ ਤਾਂ ਸਾਰੇ ਖਤਮ ਹੋ ਜਾਣਗੇ।
ਮੈਂ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat, ਧੰਨਵਾਦ।